ਤਾਂ ਇਧਰਲੇ ਪਾਸੇ ਤੋਂ ਸਰਕਾਰ ਤਾਂ ਮੋਦੀ ਸਾਹਿਬ ਨੇ ਬਣਾ ਲਈ ਆ, ਤੇ ਖਾਸ ਕਰਕੇ ਜਿਹੜੀ ਭਰਤੀ ਸੀਗੀ agniveer ਬਣਾਉਣ ਵਾਲੀ, ਉਹਦੇ ਤੇ ਵੀ ਬਹੁਤ ਸਵਾਲ ਹੋਏ ਸੀਗੇ। ਹੁਣ ਕਹਿੰਦੇ ਕਿ ਬਈ ਪੱਕੀ ਭਰਤੀ ਆਊਗੀ ਜੀ, agniveer ਵਾਲੀਆਂ ਸਕੀਮਾਂ ਬੰਦ ਹੋ ਜਾਣਗੀਆਂ ਫੌਜ ਦੇ ਵਿੱਚ।
ਦੇਖੋ, ਜਿਹੜੇ ਲੋਕ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਇਹ ਸ਼ੇਰ ਹੈ, ਇਹ ਪਿੱਛੇ ਨਹੀਂ ਮੁੜਦਾ, ਇਹ ਛਪੰਜਾ ਇੰਚ ਦਾ ਸੀਨਾ ਹੈ, ਜਿੱਥੇ ਤਣ ਗਿਆ ਸੋ ਤਣ ਗਿਆ, ਛੱਪਨ ਇੰਚ।
ਜੀ ਜੀ, ਛੱਪਨ ਇੰਚ ਕਾ ਸੀਨਾ, ਜੀ
ਵੈਸੇ ਉਹ ਨਾਨਾ ਪਾਟੇਕਰ ਦੀ ਫਿਲਮ ਵੀ ਅਬ ਤੱਕ ਛੱਪਨ, ਤਾਂ ਉਹ ਛੱਪਨ ਇੰਚ ਕਾ ਸੀਨਾ ਉਹ ਸੁੰਗੜਿਆ ਵੀ ਤੇ ਆਪਦੀਆਂ ਕੀਤੀਆਂ ਤੋਂ ਫਿਰ ਪਿੱਛੇ ਮੋੜਾ ਵੀ ਕੱਟਿਆ, ਚਾਹੇ ਉਹ ਕਿਸਾਨ ਬਿੱਲ ਹੋਣ ਜਾਂ ਵਗੈਰਾ ਵਗੈਰਾ।
ਜੀ, ਜੀ,
ਇਹਨਾਂ ਨੇ ਜਿਹੜੀਆਂ ਵੱਡੀਆਂ ਨੀਤੀਗਤ ਸਕੀਮਾਂ ਲਿਆਂਦੀਆਂ, ਤੁਸੀਂ ਦੇਖ ਲਓ ਨੋਟਬੰਦੀ, ਨੋਟਬੰਦੀ ਦਾ ਅਸਰ ਤੇ ਹਸ਼ਰ ਇਹ ਦੋਵੇਂ ਕਿਹੋ ਜਿਹੇ ਸੀਗੇ, ਮੈਨੂੰ ਦੱਸਣ ਜਾਂ ਕਹਿਣ ਦੀ ਜ਼ਰੂਰਤ ਨਹੀਂ ਹੈ। agniveer scheme ਲੈ ਕੇ ਆਏ। ਖੁਦ ਜਿਹੜੇ ਇਹਨਾਂ ਦੇ ਕਹਿ ਲਓ army ਅਫੀਸ਼ੀਅਲ ਸੀਗੇ, ਉਹਨਾਂ ਨੇ ਵੀ ਕਿਹਾ ਕਿ ਬਹੁਤ ਬੇਕਾਰ ਕੰਮ ਹੋ ਜਾਏਗਾ।
ਜੀ।
ਹੁਣ ਕੀ ਹੈ ਕਿ ਜਦੋਂ ਇਹ ਫਸ ਗਏ, ਸਰਕਾਰ ਚਲਾਉਣੀ ਆ, ਜੇਡੀਯੂ ਵਾਲਿਆਂ ਨੇ ਡੇ ਵਨ ਤੋਂ ਕਹਿ ਦਿੱਤਾ ਸੀਗਾ ਕਿ ਅਸੀਂ agniveer scheme ਦੇ ਵਿੱਚ ਤਬਦੀਲੀ ਦੇ ਹੱਕਦਾਰ ਆ, ਇਹਦਾ ਰਿਵਿਊ ਹੋਣਾ ਚਾਹੀਦਾ। ਇਹਨਾਂ ਨੂੰ ਵੀ ਲੱਗਿਆ ਕਿ ਯੂਪੀ ਤੋਂ ਲੈ ਕੇ ਹਿਮਾਚਲ ਤੱਕ, ਖਾਸ ਤੌਰ ਤੇ ਨਾਰਥ ਇੰਡੀਆ 'ਚ ਸਾਡਾ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਪੇਪਰ ਲੀਕ ਨੇ ਜਾਂ ਬੇਰੁਜ਼ਗਾਰੀ ਨੇ, ਖਾਸ ਤੌਰ ਤੇ agniveer scheme ਨੇ ਕੀਤਾ, ਕਿਉਂਕਿ ਰਾਹੁਲ ਗਾਂਧੀ ਨੇ agniveer scheme ਨੂੰ ਇਉਂ ਚੁੱਕਿਆ ਬਸ ਕਿ ਦੇਖੋ ਜੀ ਅਸੀਂ ਆ ਗਏ ਤੇ ਇਹਨੂੰ ਅਸੀਂ ਸਾੜ ਕੇ ਪਾੜ ਕੇ ਕਚਰੇ 'ਚ ਸੁੱਟ ਦਿਆਂਗੇ, ਡੱਬੇ 'ਚ ਸੁੱਟ ਦਿਆਂਗੇ, ਕੂੜੇਦਾਨ 'ਚ ਵਗਾ ਕੇ ਮਾਰਾਂਗੇ।
ਜੀ
ਉਹ ਚੀਜ਼ ਸਿੱਧੀ ਜਾ ਕੇ ਹਿੱਟ ਕਰਦੀ ਸੀਗੀ। ਤਾਂ ਗੱਲ ਇਹ ਆ ਕਿ ਹੁਣ ਅੱਜ ਸੰਘ ਪੱਖ ਦਾ ਇੱਕ ਅਖਬਾਰ ਆ, ਉਹ ਦਾਅਵਾ ਕਰ ਰਿਹਾ ਕਿ ਤਬਦੀਲੀ ਦੇ ਆਸਾਰ ਨੇ, ਸਿਫਾਰਸ਼ਾਂ ਆ ਚੁੱਕੀਆਂ ਕਿ ਬਈ ਇੱਕ ਤਾਂ ਜਿਹੜੀ ਇਹਨਾਂ ਨੇ ਰੱਖੀ ਸੀਗੀ ਪੰਜੀ ਕੁ ਫੀਸਦ ਰੱਖੀ ਸੀ ਨਾ ਪੱਕੀ ਭਰਤੀ ਇਹਨਾਂ ਚੋਂ, ਕਿ ਉਹਨੂੰ ਵਧਾ ਕੇ ਸੱਤਰ ਪਝੱਤਰ ਤੱਕ ਖੜਿਆ ਜਾ ਸਕਦਾ, ਲਿਜਾਇਆ ਜਾ ਸਕਦਾ ਹੈ।
ਜੀ, ਜੀ
ਦੂਜਾ ਇਹ ਆ ਕਿ agniveer ਜਿਹੜੇ ਆ ਉਹ ਸੱਤ ਤੋਂ ਅੱਠ ਸਾਲ ਤੱਕ ਵੀ ਸਰਵਿਸ 'ਚ ਰੱਖੇ ਜਾ ਸਕਦੇ ਆ। ਤੀਜੀ ਗੱਲ ਕਿ ਉਹਨਾਂ ਦੀ ਟ੍ਰੇਨਿੰਗ ਦਾ ਜਿਹੜਾ ਵਕਫਾ ਹੈ ਉਹ ਵੀ ਵਧਾਇਆ ਜਾ ਸਕਦਾ, ਉਹਦੇ 'ਚ ਵੀ ਇਜ਼ਾਫਾ ਹੋ ਸਕਦਾ। ਚੌਥੀ ਗੱਲ ਕਿ ਉਹਨਾਂ ਦਾ ਜਿਹੜਾ ਮਾਨ ਸਨਮਾਨ ਆ ਉਹ ਬਰੋਬਰ ਹੀ ਕੀਤਾ ਜਾਊਗਾ, ਯਾਨੀ ਸਰਵਿਸ ਤੋਂ ਲੈ ਕੇ ਬਲੀਦਾਨ ਤੱਕ ਸਾਰਾ ਕੁਝ ਜਿਹੜਾ ਹੈ ਉਹ ਬਰੋਬਰ ਕਰ ਦਿੱਤਾ ਜਾਏਗਾ।
ਜੀ
ਤਾਂ ਇਹ ਹੁਣ ਦੇਖੋ ਚੰਗੀ ਗੱਲ ਹੈ ਜੇ ਮੱਤ ਇਹਨਾਂ ਨੂੰ ਆ ਜਾਵੇ ਤਾਂ। ਮੈਂ ਹੈਰਾਨ ਆ, ਪੰਜਾਬ ਦੇ, ਭਾਰਤ ਦੇ ਕਈ ਅਰਥ ਸ਼ਾਸਤਰੀ ਇਸ ਤਰ੍ਹਾਂ ਦੇ ਆ, ਮੈਨੂੰ ਉਹਨਾਂ ਦੀ ਸਮਝ ਨਹੀਂ ਆਉਂਦੀ ਕਿ ਜੇ ਉਹ ਗੱਲ ਕਰਨਗੇ ਸਾਡਾ ਡਿਫੈਂਸ ਦਾ ਬਜਟ ਬੜਾ ਹੈ ਜੀ, ਡਿਫੈਂਸ ਤਾਂ ਬਈ ਹਥਿਆਰ ਤੁਹਾਨੂੰ ਖਰੀਦਣੇ ਪੈਂਦੇ ਨੇ ਬਹੁਤ ਸਾਰੇ, ਕਿਉਂਕਿ ਤੁਸੀਂ ਗੁਆਂਢੀ ਤੋਂ ਡਰਦੇ ਹੋ, ਗੁਆਂਢੀ ਤੁਹਾਡੇ ਤੋਂ ਡਰਦਾ, ਆਪਸ 'ਚ ਬਣ ਤਾਂ ਆਉਂਦੀ ਨਹੀਂ ਹੈ, ਚਾਹੇ ਚਾਈਨਾ ਚਾਹੇ ਪਾਕਿਸਤਾਨ ਆ। ਗੱਲ ਇਹ ਆ ਕਿ ਉਹ ਚਲੋ ਖਰੀਦੋ ਫਰੋਖਤ ਹੋਣੀ ਆ। ਹੁਣ ਦੂਜੇ ਪਾਸੇ ਜੇ ਆਪਾਂ ਦੇਖੀਏ agniveer ਜਾਂ ਜਿਹੜੇ army 'ਚ ਭਰਤੀ ਹੁੰਦੇ ਉਹ ਕੌਣ ਆ? ਉਹ ਛੋਟੇ ਘਰਾਂ 'ਚੋਂ, ਛੋਟੇ ਵਰਗ 'ਚੋਂ ਗਏ ਲੋਕ ਨੇ। ਜੇ ਤੁਸੀਂ ਬਜਟ ਦਾ ਇੱਕ ਹਿੱਸਾ ਉਹਨਾਂ ਨੂੰ ਦਿੰਦੇ ਹੋ, ਮੈਨੂੰ ਦੱਸੋ ਇੱਕ army ਮੈਨ ਆ, ਉਹ ਕੱਟ ਕਟਾ ਕੇ ਸੱਠ ਹਜ਼ਾਰ ਰੁਪਈਆ ਘਰੇ ਘਲਾਉਂਦਾ ਹੈ, ਸੱਠ ਹਜ਼ਾਰ ਤੋਂ ਉੱਤੇ ਤੇ ਜਾਂਦਾ ਨਹੀਂ ਹੋਏਗਾ ਮੇਰਾ ਅੰਦਾਜ਼ਾ। ਮੇਰੇ ਬਹੁਤ ਸਾਰੇ ਭਰਾ ਭਤੀਜੇ ਜਿਹੜੇ ਫੌਜ 'ਚ ਆ, ਇਹਨਾਂ ਕੋ ਕੱਟ ਕਟਾ ਕੇ ਮਿਲਦਾ ਇਹਨਾਂ ਨੂੰ, ਜੇ ਮੈਂ ਗਲਤ ਨਹੀਂ ਆ। ਅੱਛਾ, ਉਹ ਸੱਠ ਹਜ਼ਾਰ ਕਰ ਕਰਾ ਕੇ ਤਾਂ ਕੀ ਮਤਲਬ ਕਿ ਸਾਰੇ ਖਰਚੇ ਕੱਢ ਕੇ ਕੋਈ ਦਸ ਵੀਹ ਹਜ਼ਾਰ ਸੇਵਿੰਗ ਹੁੰਦੀ ਹੋਊਗੀ, ਬਾਕੀ ਪੈਸਾ ਕਿੱਥੇ ਜਾਂਦਾ?
ਜੀ।
ਮੈਂ ਇਹਨਾਂ ਨੂੰ ਅਰਥ ਸ਼ਾਸਤਰੀ ਨਹੀਂ, ਮੈਂ ਨਰਥ ਸ਼ਾਸਤਰੀ ਕਹਿੰਦਾ ਹੁੰਦਾ ਕਿ ਉਹ ਪੈਸਾ ਵਾਪਸ ਬਾਜ਼ਾਰ 'ਚ ਜਾ ਰਿਹਾ ਹੈ, ਉਸ ਪੈਸੇ ਦੇ ਨਾਲ ਡਿਮਾਂਡ ਪੈਦਾ ਹੋ ਰਹੀ ਆ, ਡਿਮਾਂਡ ਦੇ ਨਾਲ ਹੀ ਰੁਜ਼ਗਾਰ ਜੁੜਿਆ ਹੈ।
ਜੀ।
ਇਹ ਸਿੰਪਲ ਫੰਡਾ ਯਾਰ, ਉਹਨੂੰ ਕਿਹੜੇ ਪਾਸੇ ਲਈ ਫਿਰਦੇ ਆ? ਕਿ ਇੱਕ ਪਾਸੇ ਤੁਸੀਂ ਕਹਿ ਸਕਦੇ ਹੋ ਕਿ ਡਿਫੈਂਸ ਦੇ ਜਿਹੜੇ ਆਪਣੇ ਹਾਲਾਤ ਆ ਕਿ ਉਧਰੋਂ ਬਜਟ ਨਹੀਂ ਘਟਾਏ ਜਾ ਸਕਦੇ, ਕੰਪਰੋਮਾਈਜ਼ ਨਹੀਂ ਹੋਇਆ ਜਾ ਸਕਦਾ, ਤਾਂ ਦੂਸਰੇ ਪਾਸੇ ਜੇ ਕਟੌਤੀ ਕਰਨੀ ਹੈ ਵੀ ਇਹਨਾਂ ਨੂੰ ਪੈਨਸ਼ਨ ਨਾ ਦੇਣੀ ਪਵੇ, ਇਹਨਾਂ ਨੂੰ ਪੂਰੀ ਤਨਖਾਹ ਨਾ ਦੇਣੀ ਪਵੇ, ਵਗੈਰਾ ਵਗੈਰਾ। ਪਰ ਉਹਦੇ 'ਚ ਤੇ ਕਹਿ ਲਓ ਕਿ ਕੋਈ ਵੀ ਫੋਰਸ ਆ ਉਹਦਾ ਮਨੋਬਲ ਡਿੱਗਦਾ ਹੈ। ਜੇ ਕਿਸੇ ਦਾ ਰੁਜ਼ਗਾਰ ਹੀ ਸੁਰੱਖਿਅਤ ਨਹੀਂ ਹੈ, ਜੇ ਕਿਸੇ ਨੂੰ ਆਪਾਂ ਇੱਕ ਤਰ੍ਹਾਂ ਨਾਲ ਕਿਰਾਏ ਤੇ ਰੱਖਿਆ, ਉਹ ਕੀ ਵਫਾਦਾਰ ਰਹੂਗਾ, ਕੀ ਜਾਂਬਾਜ਼ ਬਣੇਗਾ? ਸੋ ਇਸ ਵਾਸਤੇ ਇਹ agniveer scheme ਦੀ ਜਿਹੜੀ ਹੁਣ ਚਰਚਾ ਚੱਲੀ ਆ ਕਿ ਇਹਦੇ 'ਚ ਬਦਲਾਅ ਆਏ ਲਿਆਂਦੇ ਜਾ ਸਕਦੇ ਆ, ਬਦਲਾਅ ਆ ਸਕਦੇ ਆ, ਤਾਂ ਮੈਂ ਕਹਿੰਦਾ ਕਿ ਚਲੋ ਦੇਰ ਨਾਲ ਸਹੀ, ਜੇ ਜਾਗੇ ਆ, ਕਿਸੇ ਵਕਤ ਦੇ ਥਪੇੜੇ ਨਾਲ ਹੀ ਜਾਗੇ ਆ, ਥੱਪੜ ਨਾਲ ਹੀ ਜਾਗੇ ਆ, ਤੇ ਚੰਗੀ ਗੱਲ ਆ, ਨੀਂਦ ਖੁੱਲ ਗਈ ਆ।
ਜੀ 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 ਇਧਰਲੇ ਪਾਸੇ ਤੋਂ ਜਗਤਾਰ ਜੀ ਸੀਗੇ ਉੱਪਰ, ਉਹ ਕਹਿੰਦੇ ਕਿ ਬਾਈ ਇਹ ਸਕੀਮ ਸ਼ੁਰੂ ਕਿਉਂ ਕੀਤੀ ਹੈ? ਕਹਿੰਦੇ ਕਿ ਬਾਈ ਪਹਿਲਾਂ ਤਾਂ ਇਹਦੇ ਬਾਰੇ ਤਾਂ ਦੱਸ ਦੇਣ ਨਾ ਘੱਟੋ ਘੱਟ, ਕਹਿੰਦੇ ਕਿ agniveer ਦਾ ਕੀ ਹੈ ਫਾਇਦਾ, ਕੀ ਹੈ ਦੇਸ਼ ਨੂੰ ਜੀ?
ਨਹੀਂ, ਇਹ ਨਹੀਂ ਦੱਸਦੇ।
ਕਹਿੰਦੇ ਕਿ
ਜਦੋਂ ਨੋਟਬੰਦੀ ਹੋਈ ਮਾਨ ਸਾਹਿਬ, ਤੇ ਖੁਦ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਨੂੰ ਦਸ ਦਿਨ ਦਿਓ, ਉਸ ਤੋਂ ਬਾਅਦ ਜਿਹੜੇ ਚੁਰਾਹੇ ਚ ਕਹੋਗੇ ਮੈਂ ਆ ਜਾਊਂਗਾ। ਦਸ ਦਿਨ ਛੱਡੋ, ਦਸ ਮਹੀਨੇ ਛੱਡੋ, ਹੁਣ ਤੇ ਦਸ ਸਾਲ ਹੋਣ ਨੂੰ ਆ ਜਾਣੇ ਆ, ਹੋਰ ਸਾਲ ਦੋ ਸਾਲ ਨੂੰ। ਉਹ ਕਦੇ ਵੀ ਜਵਾਬਦੇਹ ਨਹੀਂ ਹੋਏ ਕਿ ਇਸ ਨੋਟਬੰਦੀ ਚੋਂ ਇੰਡੀਆ ਨੇ ਕੀ ਖੱਟਿਆ, ਸਿਵਾਏ ਇੱਕ ਫਾਇਦੇ ਤੋਂ ਕਿ ਆਪਾਂ ਯੂਪੀਆਈ ਵੱਲ ਜ਼ਿਆਦਾ ਚਲੇ ਗਏ, ਯਾਨੀ ਜੋ ਆਨਲਾਈਨ ਟ੍ਰਾਂਜੈਕਸ਼ਨਸ ਨੇ ਜਿਹੜੀਆਂ ਆਪਣੀਆਂ, ਉਹਦੇ 'ਚ ਬਹੁਤ ਇਜ਼ਾਫਾ ਹੋਇਆ। ਉਸ ਚੀਜ਼ ਨੂੰ ਮੈਂ ਮੰਨਦਾ ਪ੍ਰਾਪਤੀ ਹੈ ਨਰਿੰਦਰ ਮੋਦੀ ਸਾਹਿਬ ਦੀ, ਕਿਉਂਕਿ ਉਹਦੇ ਨਾਲ ਆਪਣਾ ਸਮਾਂ ਵੀ ਬਚਿਆ, ਬਹੁਤ ਹੱਦ ਤੱਕ ਕਹਿ ਲਓ ਕਿ ਪੈਸਿਆਂ ਦਾ ਲੈਣ ਦੇਣ ਜਿਹੜਾ ਉਹ ਖਾਤਿਆਂ ਦੇ ਥਰੂ ਹੋਣਾ ਸਟਾਰਟ ਹੋ ਗਿਆ, ਤਾਂ ਕਹਿ ਲਓ ਕਿ ਉਹ ਚੀਜ਼ਾਂ ਹੋਈਆਂ ਨੇ।
ਜੀ
ਪਰ ਇਸ ਤੋਂ ਇਲਾਵਾ ਜਿਹੜੇ ਦਾਅਵੇ ਕੀਤੇ ਗਏ ਸਨ ਕਿ ਜਿਹੜੀ ਜਾਲੀ ਕਰੰਸੀ ਹੈ ਉਹ ਖਤਮ ਹੋ ਜਾਏਗੀ, ਅੱਤਵਾਦ ਦਾ ਲੱਕ ਟੁੱਟ ਜਾਏਗਾ, ਵਗੈਰਾ ਵਗੈਰਾ, ਉਹ ਸਾਰੀਆਂ ਚੀਜ਼ਾਂ ਧਰਾਸ਼ਾਹੀ ਹੋ ਗਈਆਂ।
ਪਰ ਉਹ ਕਿਤੇ ਚੁਰਾਹੇ ਤੇ ਨਹੀਂ ਮਿਲਣਗੇ ਤੁਹਾਨੂੰ।
ਜੀ
ਉਹ ਇਸੇ ਸਕੀਮ 'ਚ ਵੀ ਜੇ ਤੁਸੀਂ ਕਹੋਗੇ ਤਾਂ ਉਹ ਕਹਿਣਗੇ ਕਿ ਨਹੀਂ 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 ਮੋਦੀ ਸਾਹਿਬ ਥੋੜੀ, ਇਹ ਤਾਂ ਦੂਜਿਆਂ ਨੇ ਕਰ ਦਿੱਤਾ, ਇੱਦਾਂ ਕਰ ਦਿੱਤਾ, ਉੱਦਾਂ। ਇਲੈਕਟੋਰਲ ਬੌਂਡ ਜਿਵੇਂ ਉਹ ਮਰੇ ਜੇਤਲੀ ਨੂੰ ਚੱਕ ਲਿਆ, ਕਹਿੰਦੇ ਜੇਤਲੀ ਦੀ ਗਲਤੀ ਹੈ, ਹੁਣ ਮੋਦੀ ਸਾਹਿਬ ਥੋੜੀ ਇਹ ਕੰਮ ਕਰਦੇ ਫਿਰਦੇ। ਜ਼ਿੰਮੇਵਾਰੀ ਤੇ ਮੋਦੀ ਸਾਹਿਬ ਲੈਂਦੇ ਹੀ ਨਹੀਂ ਹੈ।
ਜੀ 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 ਅੱਛਾ ਜੀ, ਸਟੂਡੀਓ ਦੇ ਵਿੱਚ ਆਉਣਾ ਤਾਂ ਜਾਂ ਕੋਈ ਗੱਲਬਾਤ ਰੱਖਣੀ ਹੈ, ਤੁਸੀਂ ਟੈਕਨੀਕਲ ਟੀਮ ਨੂੰ ਜਿਹੜਾ ਈਮੇਲ ਕਰ ਦਿਓਗੇ ਜਾਂ ਕਹ ਲਓ ਕਿ ਫੇਸਬੁੱਕ ਦੇ ਵਿੱਚ ਇਨਬਾਕਸ ਜਾ ਕੇ ਉੱਥੇ ਆਪਣਾ ਸਾਰੀ ਗੱਲਬਾਤ ਆ ਜਿਹੜੀ ਉਹ ਦੱਸ ਦਿਓ ਤੇ ਉਸ ਤੋਂ ਬਾਅਦ ਉਹ ਸੰਪਰਕ ਹੋ ਜਾਏਗਾ। ਕੋਈ ਬੜਾ ਔਖਾ ਕੰਮ ਨਹੀਂ ਹੈਗਾ ਗਾ। ਜਾਂ ਤੁਸੀਂ ਈਮੇਲ ਵੀ ਕਰ ਸਕਦੇ ਹੋ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਨੰਬਰ ਮਿਲ ਜੂਗਾ, WhatsApp number, ਉੱਥੇ ਜਾ ਕੇ ਤੁਸੀਂ ਆਪਣੀ ਡਿਟੇਲ ਸ਼ੇਅਰ ਕਰ ਦਿਓ, ਆਪਣਾ ਮਸਲਾ ਸ਼ੇਅਰ ਕਰ ਦਿਓ, ਤਾਂ ਉਸ ਤੋਂ ਬਾਅਦ ਕਾਲ ਆ ਜਾਏਗੀ। ਤਾਂ ਇਸ ਦੇ ਨਾਲ ਹੀ ਉੱਪਰਲੇ ਪਾਸੇ ਤੇਵਿੰਦਰ ਜੀ ਹੈ ਮਿੰਟੂ ਜੀ, ਉਹ ਕਹਿੰਦੇ ਮੈਂ ਮੈਂ ਲੱਗਿਆ ਸੀਗਾ ਜੀ ਵੀਹ ਹਜ਼ਾਰ ਵੀਹ ਹਜ਼ਾਰ ਆ ਜੀ ਇੱਕ ਸਾਲ ਦੇ ਵਿੱਚ, ਕਹਿੰਦੇ ਕਿ ਭਾਵ ਕਿ ਇੰਨੀ ਜ਼ਿਆਦਾ ਨਹੀਂ ਹੈ ਜੀ, ਮਤਲਬ ਥੋੜ੍ਹੀ ਹੈ। ਇਹ ਗੱਲ ਕਰ ਰਹੇ ਸੀਗੇ ਮੇਰੇ ਖਿਆਲ ਨਾਲ army ਦੇ ਵਿੱਚ ਆ ਸੈਲਰੀ ਦੇ ਵਿੱਚ ਆ।
ਸੈਲਰੀ 'ਚ। ਨਹੀਂ, ਹੁਣ ਤੱਕ ਕੁਝ ਜ਼ਿਆਦਾ ਹੋਏਗੀ ਸੈਲਰੀ, ਇਹ ਤਾਂ ਨਹੀਂ ਹੈ ਕਿ ਕੱਟ ਕਟਾ ਕੇ ਮੈਨੂੰ ਲੱਗਦਾ ਕੋਈ ਚਾਲੀ ਪੰਜਾਹ ਪੰਜਾਹ ਦੇ ਨੇੜੇ ਤਾਂ ਹੋਏਗੀ, ਮੇਰਾ ਅੰਦਾਜ਼ਾ ਹੈ।
ਜੀ ਜੀ ਤਾਂ ਨਾਲ ਹੀ ਹਾਂ ਜੀ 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 ਜੀ
ਕਿਉਂਕਿ ਇੱਕ ਪੁਲਿਸ ਵਾਲੇ ਦੀ ਵੀ ਤਨਖਾਹ ਹੁਣ ਜੇ ਕਾਂਸਟੇਬਲ ਦੀ ਆਪਾਂ ਲਾਈਏ ਤਾਂ ਉਹ ਸੱਠ ਪੈਂਹਠ ਦੇ ਆਸ-ਪਾਸ ਆ ਕੱਟ ਕਟਾ ਕੇ ਆਪਣੇ ਪੰਜਾਬ ਦੇ ਵਿੱਚ।
ਜੀ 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 ਬਲਵਿੰਦਰ ਜੀ ਕਹਿੰਦੇ ਪਏ ਯੂਪੀ ਦੇ ਵਿੱਚ ਵੀ ਉਹਨੇ ਥਾਣੇਦਾਰ ਦੀ ਕੱਚੀ ਭਰਤੀ ਹੈ ਜਿਹੜੀ, ਉਹਦੀ ਗੱਲ ਸੁਣਨੀ ਚਾਹੀਏ ਜੀ। ਉਹ ਵੀ ਮੈਨੂੰ ਲੱਗਦਾ ਇੱਕ ਅਫਵਾਹ ਹੀ ਆ, ਉਹ ਡੀਜੀ ਸਾਹਿਬ ਨੇ ਸ਼ਾਇਦ ਨਾ ਜੀ
ਨਹੀਂ, ਉਹ ਉਹ ਖੰਡਨ ਆ ਗਿਆ। ਵੈਸੇ ਮੈਨੂੰ ਲੱਗਦਾ ਕਿ ਇਹਨਾਂ ਨੇ ਉਹ ਲੈਟਰ ਤਾਂ ਕੱਢਿਆ, ਕਿਉਂਕਿ ਲੈਟਰ ਨੂੰ ਫਰਜ਼ੀ ਨਹੀਂ ਦੱਸਿਆ ਗਿਆ, ਉਹਨੂੰ ਟੈਕਨੀਕਲੀ ਗਲਤ ਕਰਾਰ ਦਿੱਤਾ ਗਿਆ ਕਿ ਗਲਤੀ ਆ।
ਜੀ ਡੀਜੀ ਨੇ ਉੱਥੋਂ ਦੇ ਨੇ ਨਾ ਸ਼ਾਇਦ।
ਹਾਂਜੀ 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 ਟੈਕਨੀਕਲੀ ਉਹਨੂੰ ਗਲਤ ਕਰਾਰ ਦਿੱਤਾ ਹੈ, ਫਰਜ਼ੀ ਨਹੀਂ ਹੈ।
ਜੀ ਜੀ
ਇਹਦਾ ਮਤਲਬ ਹੈ ਕਿ ਇਹਨਾਂ ਨੇ ਦਬਲਤਾ ਸੀ ਕੰਮ, ਉਹ ਨਹੀਂ ਲੋਟ ਆਇਆ, ਨਹੀਂ ਸੂਤ ਆਇਆ। ਚਲੋ ਆਪਾਂ ਉਹ ਤਨਖਾਹ ਦੀ ਗੱਲ ਕਰਦੇ ਹਾਂ, ਉਹਨੂੰ ਤੁਸੀਂ ਚਾਲੀ ਮੰਨ ਲਓ, ਪੰਜਾਹ ਮੰਨ ਲਓ, ਤੇ ਜੇ ਉਹ ਉਹ ਜਿੰਨੀ ਲੋ ਹੁੰਦੀ ਜਾਂਦੀ ਆ ਤੇ ਇਹਦਾ ਮਤਲਬ ਕਿ ਸੇਵਿੰਗ ਤਾਂ ਕੁਝ ਵੀ ਨਹੀਂ ਹੋ ਰਹੀ ਫਿਰ। ਉਹਨਾਂ ਦੀ ਸੇਵਿੰਗ ਤਾਂ ਕੱਟ ਕਟਈਏ 'ਚ ਹੈ ਜਿਹੜੀ, ਬਾਕੀ ਪੈਸਾ ਤਾਂ ਅਰਥਚਾਰੇ 'ਚ ਹੀ ਜਾ ਰਿਹਾ ਨਾ। ਮੇਰੇ ਕਹਿਣ ਦਾ ਮਤਲਬ ਉਹੀ ਹੈ ਕਿ ਇੱਕ ਆਮ ਸਧਾਰਨ ਤਨਖਾਹਦਾਰ ਬੰਦਾ ਜਿਹੜਾ, ਜੇ ਉਹ ਚਾਲੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਈਆ ਲੈ ਰਿਹਾ ਹੈ ਜਾਂ ਉਹਨੂੰ ਪੈਨਸ਼ਨ ਆ ਰਹੀ ਹੈ ਕੋਈ ਵੀਹ ਹਜ਼ਾਰ, ਪੱਚੀ ਹਜ਼ਾਰ, ਤਾਂ ਉਹ ਪੈਸਾ ਵੀ ਤੇ ਅਰਥਚਾਰੇ ਦੇ ਵਿੱਚ ਹੀ ਜਾ ਰਿਹਾ ਨਾ, ਉਹ ਕੋਈ ਸਵਿਟਜ਼ਰਲੈਂਡ ਦੇ ਬੈਂਕ 'ਚ ਤਾਂ ਭੇਜ ਨਹੀਂ ਰਿਹਾ।
ਜੀ ਨਹੀਂ ਜਾ ਰਿਹਾ। ਜੀ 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 ਇਧਰਲੇ ਪਾਸੇ ਨਾਲ ਹੀ ਫੌਜੀ ਵੀਰਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ। ਜਗਦੀਪ ਜੀ ਕਹਿੰਦੇ ਮੇਰਾ ਇੱਕ ਰਿਸ਼ਤੇਦਾਰ ਵੀ army 'ਚ ਆ, ਉਹਨੇ ਦੱਸਿਆ ਕਹਿੰਦੇ ਕਿ ਕਈ ਮਹੀਨੇ ਪਹਿਲਾਂ ਹੀ ਮੋਦੀ ਸਰਕਾਰ agniveer scheme ਦੇ ਵਿੱਚ ਸਰਵਿਸ ਆ ਜਿਹੜੀ ਉਹ ਦਸ ਸਾਲ ਦੀ ਕਰਨ ਜਾ ਰਹੀ ਹੈ ਜੀ, ਕਹਿੰਦੇ ਕਿ ਬਾਈ ਭਾਵ ਕਿ ਸਿਫਾਰਿਸ਼ ਕੀਤੀ ਸੀ ਉੱਥੋਂ ਅਫਸਰਾਂ ਨੇ ਘੱਟੋ ਘੱਟ ਕੇ
ਅੱਛਾ ਜੀ, ਹਾਂਜੀ ਹਾਂਜੀ, ਉਹ ਸਿਫਾਰਸ਼ਾਂ ਲਈਆਂ ਗਈਆਂ ਨੇ ਨਾ, ਕਿਉਂਕਿ ਮੋਦੀ ਸਰਕਾਰ ਤੇ ਦਬਾਅ ਵੀ ਬਣੇਗਾ ਨਾ।
ਜੀ, ਤਾਂ ਹੋ ਸਕਦਾ ਇਸ ਤਰ੍ਹਾਂ ਦੇ ਨਾਲ ਹੋ ਜੇ। ਜੀ
ਜੇਡੀਯੂ ਦੀ ਪਹਿਲੀ ਮੰਗ ਹੀ ਇਹ ਸੀਗੀ ਕਿ ਬਈ ਅਸੀਂ agniveer scheme ਦਾ ਰਿਵਿਊ ਮੰਗਨੇ ਆ। ਤਾਂ ਕੱਲ੍ਹ ਨੂੰ ਮੰਨ ਲਓ ਕੋਈ ਇੱਕ ਦੋ ਦਲ ਹੋਰ ਸਥਾਨਕ ਪੱਧਰ ਦੀ ਰਾਜਨੀਤੀ ਦੇ ਮੱਦੇਨਜ਼ਰ ਮੁੱਦਾ ਚੁੱਕਦੇ ਆ, ਤਾਂ ਮੋਦੀ ਸਾਹਿਬ ਫਸ ਜਾਣਗੇ ਉਹਦੇ 'ਚ।
ਜੀ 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 ਉੱਪਰਲੇ ਪਾਸੇ ਨਾਲ ਹੀ ਫਿਰ ਇਹਨੂੰ ਲੈ ਕੇ ਇੱਕ ਵੀਰ ਦਾ ਤੇਂਦਰ ਜੀ ਦਾ ਕਮੈਂਟ ਸੀਗਾ, ਉਹ ਕਹਿੰਦੇ ਕਿ ਇੱਕ ਬੀਬੀ ਦਾ ਰੌਲਾ ਰੱਪਾ ਪਿਆ ਹੋਇਆ ਜੀ, ਸੀਐਮ ਸਿਕਿਉਰਿਟੀ ਦੇ ਵਿੱਚ ਹੈ ਜੀ, ਕਹਿੰਦੇ ਕਿ ਬਾਈ ਉਹਦਾ ਮਾਜਰਾ ਕੀ ਹੈ, ਕਹਿੰਦੇ ਕਿ ਬਾਈ ਉਹ ਮੇਰੇ ਖਿਆਲ ਨਾਲ ਸ਼ਾਇਦ ਪਰਚਾ ਪੁਰਚਾ ਹੋਇਆ ਕੋਈ ਸਮਥਿੰਗ ਹੈ ਨਾ ਕੁਝ।
ਹਾਂਜੀ, ਇੱਕ ਵੀਰ ਕਹਿ ਰਿਹਾ ਕਿ ਉੱਨੀ ਹਜ਼ਾਰ ਨੌ ਸੌ ਤਨਖਾਹ, ਉਹ ਬੇਸਿਕ ਪੇ ਹੋਏਗੀ ਸਰ, ਬੇਸਿਕ ਪੇ ਹੋਏਗੀ।
ਜੀ। ਬੇਸਿਕ ਪੇ ਹੋ ਗਈ ਤਨਖਾਹ। ਹਾਂਜੀ, ਕਾਂਸਟੇਬਲ ਦੀ ਕਾਂਸਟੇਬਲ ਦੀ ਹੈ ਜੀ ਹੁਣ ਪੰਜਾਬ ਦੇ ਵਿੱਚ, ਕਹਿੰਦੇ ਕਿ ਬਾਈ ਜਸਪਾਲ ਦੰਦੀਵਾਲ ਜੀ ਕਹਿੰਦੇ ਪਏ ਆ।
ਹਾਂਜੀ, ਚਾਲੀ ਹਜ਼ਾਰ ਮਿਲਦਾ ਜੀ, ਕੱਟ ਕਟਾ ਕੇ ਕਹਿੰਦੇ ਜੀ ਮਸਾਂ ਚਾਲੀ ਹਜ਼ਾਰ ਮਿਲਦਾ ਹੈ।
ਹਾਂਜੀ ਹਾਂਜੀ ਇਹ ਵੀਰ ਆ, ਇਹ ਇਹ ਆ ਮੈਨੂੰ ਲੱਗਦਾ army ਦੇ ਵਿੱਚ ਹੀ, ਉੱਪਰ ਵੀ ਇਹਨਾਂ ਨੇ ਕਮੈਂਟ ਕੀਤਾ ਸੀ, ਚਾਲੀ ਹਜ਼ਾਰ ਮਸਾਂ ਮਿਲਦਾ ਜੀ, ਕਹਿੰਦੇ ਕਿ ਕੱਟ ਕਟਾ ਕੇ, ਭਾਵ ਕਿ ਇਨ ਹੈਂਡ, ਹਾਂ ਇਨ ਹੈਂਡ ਚਾਲੀ ਹਜ਼ਾਰ ਆਉਂਦਾ।
ਕੱਟ ਕਟਾ ਕੇ। ਹਾਂਜੀ, ਚਲੋ ਉਹਨੂੰ ਐਵਰੇਜ ਆਪਾਂ ਪੰਤਾਲੀ ਪੰਜਾਹ ਲਾ ਲਓ, ਚਾਲੀ ਇਨ ਹੈਂਡ ਆਉਂਦਾ। ਹਾਂ, ਚਾਲੀ ਇੱਕ ਮੰਨ ਲਓ, ਇੱਕ ਰਕਮ ਮੰਨ ਲਓ, ਤਾਂ ਚਾਲੀ ਹਜ਼ਾਰ ਦੇ ਵਿੱਚ ਵੀ ਉਹ ਬੰਦਾ ਕੀ ਕੀ ਕਰ ਲੂਗਾ? ਵੀਹ ਤੀਹ ਹਜ਼ਾਰ ਰੁਪਏ ਤਾਂ ਮਾਮੂਲੀ ਗੱਲ ਹੈ, ਆਪਣੇ ਘਰਾਂ ਦਾ ਖਰਚਾ ਹੈ, ਜਿੱਥੇ ਕੋਈ ਚਾਰ ਜੀ ਰਹਿੰਦੇ ਆ, ਵੀਹ ਤੀਹ ਹਜ਼ਾਰ ਰੁਪਏ ਮਾਮੂਲੀ ਗੱਲ ਹੈ ਉਹਦੇ 'ਚ।
ਜੀ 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 ਜੀ
ਬੱਚਿਆਂ ਦੀਆਂ ਫੀਸਾਂ ਫੂਸਾਂ ਜੇ ਲਾ ਲਈਏ, ਕੋਈ ਬਿਮਾਰ ਸ਼ਮਾਰ, ਕੋਈ ਵਿਆਹ ਸ਼ਾਦੀ ਲਾ ਲਈਏ, ਤਾਂ ਔਸਤਨ ਮੈਨੂੰ ਲੱਗਦਾ ਕਿ ਉੱਥੇ ਤੱਕ ਹੀ ਪਹੁੰਚ ਹੀ ਜਾਂਦਾ ਹੋਏਗਾ ਖਰਚਾ।
ਜੀ ਜੀ।